Tarantaran ਦੀ ਜਿਮਨੀ ਚੋਣ ਦੇ ਵਿੱਚ ਕਿਹੜਾ ਉਮੀਦਵਾਰ ਕਰੇਗਾ ਜਿੱਤ ਦਰਜ? Tarantaran ਦੇ ਵਿੱਚ ਕਿਹੜੀ ਪਾਰਟੀ ਵਧੀ ਜਿੱਤ ਵੱਲ? ਜੋ ਅਕਾਲੀ ਦਲ ਵਾਰਸ ਪੰਜਾਬ ਨੇ ਸਾਰੀ ਗੇਮ ਬਦਲ ਕੇ ਰੱਖ ਦਿੱਤੀ ਹੈ। Tarantaran ਦੇ ਵਿੱਚ ਸੱਤਾਧਾਰੀ ਪਾਰਟੀ ਨੂੰ ਕਿੰਨਾ ਵੱਡਾ ਨੁਕਸਾਨ ਹੁੰਦਾ ਜਾ ਰਿਹਾ ਹੈ, ਜੋ ਐਗਜ਼ਿਟ ਪੋਲ ਦੇ ਜ਼ਰੀਏ ਇਹ ਸਾਰੇ ਸਰਵੇਖਣ ਤੁਹਾਡੇ ਨਾਲ ਸਾਂਝੇ ਕਰਾਂਗੇ। ਐਗਜ਼ਿਟ ਪੋਲ ਨੇ ਹੈਰਾਨ ਕਰ ਦਿੱਤਾ ਹੈ, ਜੋ ਅੱਜ ਵੱਖ-ਵੱਖ ਜਿਹੜੇ ਚੈਨਲਾਂ ਤੋਂ ਐਗਜ਼ਿਟ ਪੋਲ ਦਿਖਾਏ ਜਾ ਰਹੇ ਨੇ, ਜਿਸ ਵਿੱਚ ਸੱਤਾਧਾਰੀ ਪਾਰਟੀ ਕਾਂਗਰਸ ਪਾਰਟੀ ਤੇ ਬੀਜੇਪੀ ਨੂੰ ਬਹੁਤ ਵੱਡਾ ਜਿਹੜਾ ਕਿ ਨੁਕਸਾਨ ਹੁੰਦਾ ਦਿਸ ਰਿਹਾ ਹੈ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਵੀ ਇਸੇ ਚੋਣ ਦੇ ਨਾਲ ਦੇਖਿਆ ਜਾ ਰਿਹਾ ਹੈ। ਐਗਜ਼ਿਟ ਪੋਲ ਦੇ ਜ਼ਰੀਏ 2027 ਦੇ ਵਿੱਚ ਕਿਸ ਦੀ ਸਰਕਾਰ ਬਣੇਗੀ ਤੇ Tarantaran ਦੀ ਜਿਮਨੀ ਚੋਣ ਕਿਹੜੀ ਪਾਰਟੀ ਜਿੱਤ ਦਰਜ ਕਰੇਗੀ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸਭ ਨੂੰ ਪਹਿਲਾਂ ਇੱਕੋ ਹੀ ਗੁਜ਼ਾਰਿਸ਼ ਹੈ, ਜਿਹੜੇ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। Tarantaran ਦੀ ਜਿਮਨੀ ਚੋਣ ਦੇ ਵਿੱਚ ਜੋ ਸਾਰੇ ਹੀ ਹੈਰਾਨ ਕਰਨ ਵਾਲੇ ਐਗਜ਼ਿਟ ਪੋਲ ਆਏ ਨੇ, ਸੱਤਾਧਾਰੀ ਪਾਰਟੀ ਕਾਂਗਰਸ ਪਾਰਟੀ, ਬੀਜੇਪੀ ਤੇ ਅਕਾਲੀਦਲ ਬਾਦਲ, ਜਿਨ੍ਹਾਂ ਨੇ ਇਸ ਜਿਮਨੀ ਚੋਣ ਨੂੰ ਜਿੱਤਣ ਲਈ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ, ਡੇਰੇ ਲਾਈ ਰੱਖੇ ਨੇ। Tarantaran ਦੇ ਵਿੱਚ ਸਾਰੇ ਵੱਡੇ ਲੀਡਰਾਂ ਨੇ ਚੋਣ ਪ੍ਰਚਾਰ ਕੀਤਾ। ਜੋ ਅਕਾਲੀਦਲ ਵਾਰਸ ਪੰਜਾਬ ਦੇ ਉਮੀਦਵਾਰ ਭਾਈ ਮਨਦੀਪ ਸਿੰਘ, ਜਿਨ੍ਹਾਂ ਨੇ ਬਹੁਤ ਜਿਹੜਾ ਕਿ ਮਿਹਨਤ ਦੇ ਨਾਲ ਇਸ ਚੋਣ ਦੇ ਵਿੱਚ ਸਮੀਕਰਨ ਬਦਲੇ ਨੇ। ਸੋ 60.95% VOTING ਦਰਜ ਕੀਤੀ ਗਈ ਸ਼ਾਮ ਦੇ 6 ਵਜੇ ਤੱਕ, ਜੋ ਸਿੱਧਾ ਫਾਇਦਾ ਇਸ ਦਾ ਸੱਤਾਧਾਰੀ ਪਾਰਟੀ ਨੂੰ ਵੀ ਹੁੰਦਾ ਜਾਪਦਾ ਹੈ। ਪਰ ਜੋ ਲੋਕਾਂ ਦਾ ਆਪਸੀ ਰੁਝਾਨ ਸੀ, ਨਾ ਤਾਂ ਸਰਕਾਰ ਪ੍ਰਤੀ ਕੋਈ ਖਾਸ ਨਾਰਾਜ਼ਗੀ ਸੀ ਤੇ ਨਾ ਹੀ ਚੋਣ ਤੋਂ ਨਿਰਾਸ਼ਾ ਸੀ, ਕਿਉਂਕਿ Tarantaran ਦੀ ਉਪ ਚੋਣ ਇੱਥੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਮੌਤ ਹੋਣ ਤੋਂ ਬਾਅਦ ਇਹ ਸੀਟ ਖਾਲੀ ਐਲਾਨੀ ਗਈ ਸੀ ਤੇ ਇੱਥੇ VOTING ਹੋਈ ਹੈ। ਖਾਲਿਸਤਾਨੀ ਪੱਖੀ ਸੰਸਦ ਮੈਂਬਰ ਅੰਮ੍ਰਿਤਪਾਲ ਪਿਛਲੀਆਂ ਉਪ ਚੋਣਾਂ ਦੇ ਮੁਕਾਬਲੇ ਇੱਥੇ ਇੱਕ ਵੱਖਰਾ ਕਾਰਕ ਨਜ਼ਰ ਆਇਆ ਹੈ। ਉਹਨਾਂ ਦੀ ਪਾਰਟੀ ਅਕਾਲੀ ਦਲ ਪੰਜਾਬ ਵਿੱਚ ਪਹਿਲੀ ਵਾਰ ਚੋਣ ਲੜ ਰਹੀ ਹੈ। ਇਸ ਦਾ ਪ੍ਰਦਰਸ਼ਨ ਵੀ ਬਹੁਤ ਹੀ ਹੈਰਾਨੀਕੁਨ ਹੈ। ਸੋ ਕਾਂਗਰਸ ਦੇ ਨਾਲ ਨਾਲ ਅਕਾਲੀ ਦਲ ਨੂੰ ਵੀ ਇਸੇ ਚੋਣ ਮੈਦਾਨ ਵਿੱਚ ਜੋ ਆਪਣਾ ਆਧਾਰ ਮਜ਼ਬੂਤ ਕੀਤਾ ਹੈ। ਪਿਛਲੇ ਲੋਕ ਸਭਾ ਚੋਣਾਂ ਨਾਲੋਂ ਅਕਾਲੀ ਦਲ ਦਾ ਜਿਹੜਾ ਆਧਾਰ ਹੈ ਉਹ ਨਜ਼ਰ ਆਇਆ ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਰ ਕਿਸੇ ਵੀ ਪਾਰਟੀ ਦੇ ਝੰਡੇ ਨਜ਼ਰ ਨਹੀਂ ਆਏ, ਸਿਰਫ ਤੇ ਸਿਰਫ ਅਕਾਲੀ ਦਲ ਦੇ ਝੰਡੇ ਨਜ਼ਰ ਆਏ ਨੇ।
ਸੋ ਪੰਜਾਬ ਵਿੱਚ ਆਪ ਦੀ ਸਰਕਾਰ ਹੋਣ ਨਾਲ ਆਪ ਨੂੰ ਜਿਹੜਾ ਕਿ ਉਹ ਜ਼ਰੂਰ ਸਕੂਨ ਮਿਲਿਆ ਹੋਵੇਗਾ, ਕਿਉਂਕਿ ਐਗਜ਼ਿਟ ਪੋਲ ਦੇ ਜ਼ਰੀਏ ਆਮ ਆਦਮੀ ਪਾਰਟੀ ਦਾ ਗ੍ਰਾਫ ਉੱਪਰ ਜਾ ਰਿਹਾ ਹੈ। 2022 ਤੋਂ ਬਾਅਦ ਹੋਈਆਂ 6 ਉਪ ਚੋਣਾਂ ਦੇ ਵਿੱਚ ਆਪ ਨੇ 5 ਚੋਣਾਂ ਜਿੱਤੀਆਂ ਤੇ 6ਵੀਂ ਸੀਟ ਪਾਰਟੀ ਦੀ ਬਗਾਵਤ ਕਾਰਨ ਹਾਰੀ ਗਈ। ਸਭ ਤੋਂ ਪਹਿਲਾਂ ਨਵੰਬਰ 2024 ਵਿੱਚ 4 ਸੀਟਾਂ ਉੱਪਰ ਚੋਣਾਂ ਹੋਈਆਂ ਸਨ। ਗਿੱਦੜਬਾਹਾ ਵਿੱਚ 81.90%, ਡੇਰਾ ਬਾਬਾ ਨਾਨਕ ਵਿੱਚ 64.01% ਅਤੇ ਚੱਬੇਵਾਲ ਵਿੱਚ 53.43% VOTING ਹੋਈ, ਜਿਸ ਵਿੱਚ ਆਮ ਆਦਮੀ ਪਾਰਟੀ ਨੂੰ ਜਿੱਤ ਮਿਲੀ। ਤੇ ਚੌਥੀ ਸੀਟ ਬਰਨਾਲਾ ਦੇ ਵਿੱਚ 56.43% VOTING ਹੋਈ, ਪਰ ਉੱਥੇ ਆਮ ਆਦਮੀ ਪਾਰਟੀ ਹਾਰ ਗਈ ਤੇ ਕਾਂਗਰਸ ਨੇ ਜਿੱਤ ਦਰਜ ਕੀਤੀ। ਜੁਲਾਈ 2024 ਵਿੱਚ ਜਲੰਧਰ ਪੱਛਮੀ ਇੱਕ ਉਪ ਚੋਣ ਹੋਈ, ਜਿੱਥੇ 55% VOTING ਦਰਜ ਕੀਤੀ ਗਈ ਤੇ ਉੱਥੇ ਆਪ ਨੂੰ ਜਿੱਤ ਦਰਜ ਹੋਈ। ਆਪ ਦੇ ਉਮੀਦਵਾਰ ਜੁਲਾਈ 2024 ਵਿੱਚ ਜਲੰਧਰ ਪੱਛਮੀ ਸੀਟ ਦੇ ਉੱਪਰ ਉਪ ਚੋਣ ਹੋਈ, ਜਿੱਥੇ 55% ਵੋਟ ਦਰਜ ਕੀਤੀ ਗਈ ਤੇ ਉੱਥੇ ਆਪ ਨੂੰ ਜਿੱਤ ਦਰਜ ਹੋਈ। ਜੂਨ 2025 ਵਿੱਚ ਲੁਧਿਆਣਾ ਪੱਛਮੀ ਵਿੱਚ 51.33% VOTING ਹੋਈ ਤੇ ਆਪ ਨੇ ਇਹ ਸੀਟ ਜਿੱਤ ਲਈ। ਸੰਗਰੂਰ ਦੇ ਵਿੱਚ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਬਾਅਦ ਸੰਗਰੂਰ ਦੀ ਲੋਕ ਸਭਾ ਸੀਟ ਖਾਲੀ ਹੋਈ, ਜਿਸ ਦੇ ਉੱਪਰ ਜਿਮਨੀ ਚੋਣ ਹੋਈ, ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਵੀ ਪਹਿਲੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਿਮਰਨਜੀਤ ਸਿੰਘ ਮਾਨ ਨੇ ਉੱਥੇ ਜਿੱਤ ਦਰਜ ਕੀਤੀ। ਜਲੰਧਰ ਲੋਕ ਸਭਾ ਜਦੋਂ ਚੋਣ ਹੋਈ ਤਾਂ ਉਸ ਸਮੇਂ ਕਾਂਗਰਸ ਤੋਂ ਸੰਸਦ ਮੈਂਬਰ ਜਿਨ੍ਹਾਂ ਦੀ ਮੌਤ ਹੋ ਗਈ ਸੀ, ਜਿੱਥੇ ਕਾਂਗਰਸ ਦਾ ਹੀ ਇੱਕ ਸੀਨੀਅਰ ਲੀਡਰ ਸੁਸ਼ੀਲ ਕੁਮਾਰ ਰਿੰਕੂ ਆਪ ਵਿੱਚ ਸ਼ਾਮਲ ਹੋਇਆ ਤੇ ਉਸ ਨੂੰ ਆਮ ਆਦਮੀ ਪਾਰਟੀ ਨੇ ਉੱਥੇ ਉਮੀਦਵਾਰ ਬਣਾਇਆ ਤੇ ਉੱਥੇ ਆਮ ਆਦਮੀ ਪਾਰਟੀ ਨੇ ਜਿੱਤ ਦਰਜ ਕੀਤੀ। ਸੋ ਜਲੰਧਰ ਪੱਛਮੀ ਦੀ ਵਿਧਾਇਕ ਜੋ ਸੀਤਲ ਅੰਗੁਰਾਲ ਨੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਉੱਥੇ ਆਮ ਆਦਮੀ ਪਾਰਟੀ ਨੇ ਜਿਮਨੀ ਚੋਣ ਦੇ ਵਿੱਚ ਮਹਿੰਦਰ ਭਗਤ ਨੂੰ, ਜੋ ਬੀਜੇਪੀ ਦਾ ਲੀਡਰ ਸੀ, ਉਹ ਛੱਡ ਕੇ ਆਪ ਵਿੱਚ ਸ਼ਾਮਲ ਹੋਇਆ ਤੇ ਉਸ ਨੂੰ ਟਿਕਟ ਦਿੱਤੀ ਤੇ ਉਹਨਾਂ ਨੇ ਜਿੱਤ ਦਰਜ ਕੀਤੀ ਤੇ ਉਹ ਮੰਤਰੀ ਬਣੇ। ਸੋ ਨਵੰਬਰ 2024 ਦੇ ਵਿੱਚ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਵਿੱਚ ਉਪ ਚੋਣਾਂ ਹੋਈਆਂ। ਇਹਨਾਂ ਉਪ ਚੋਣਾਂ ਦੇ ਵਿੱਚ ਤਿੰਨ ਸੀਟਾਂ ਤੇ ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ 'ਚ ਆਪ ਨੂੰ ਜਿੱਤ ਦਰਜ ਹੋਈ, ਜਦੋਂ ਕਿ ਕਾਂਗਰਸ ਨੇ ਬਰਨਾਲਾ ਸੀਟ ਜਿਹੜੀ ਜਿੱਤ ਦਰਜ ਕੀਤੀ, ਜਿੱਥੇ ਕੁਲਦੀਪ ਸਿੰਘ ਕਾਲਾ ਢਿੱਲੋਂ ਵਿਧਾਇਕ ਬਣੇ। ਸੋ ਇਸ ਤੋਂ ਬਾਅਦ ਲੁਧਿਆਣਾ ਪੱਛਮੀ ਦੀ ਉਪ ਚੋਣ ਹੋਈ, ਜਿੱਥੇ ਆਮ ਆਦਮੀ ਪਾਰਟੀ ਨੇ 10,000 ਵੋਟ ਦੇ ਨਾਲ ਕਾਂਗਰਸ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਹਰਾਇਆ ਤੇ ਉੱਥੇ ਸੰਜੀਵ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੇ ਜਿੱਤ ਦਰਜ ਕੀਤੀ ਤੇ ਉਹਨਾਂ ਨੂੰ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਗਿਆ। ਸੋ ਇਸੇ ਤਰ੍ਹਾਂ Tarantaran ਦੀ ਜਿਮਨੀ ਚੋਣ ਦੇ ਵਿੱਚ ਜੋ ਆਮ ਆਦਮੀ ਪਾਰਟੀ ਨੂੰ ਐਗਜ਼ਿਟ ਪੋਲ ਜਿਤਾਉਂਦੇ ਨਜ਼ਰ ਆ ਰਹੇ ਨੇ, ਆਮ ਆਦਮੀ ਪਾਰਟੀ ਐਗਜ਼ਿਟ ਪੋਲ ਦੇ ਜ਼ਰੀਏ ਉਹ ਜਿੱਤ ਰਹੀ ਹੈ। ਸੋ ਇਹ ਐਗਜ਼ਿਟ ਪੋਲ ਜਿਹੜੇ ਨੇ ਉਹ ਵੱਖ-ਵੱਖ ਜੋ ਨਿਊਜ਼ ਚੈਨਲਾਂ ਦੇ ਜ਼ਰੀਏ ਸਾਹਮਣੇ ਆਏ ਨੇ। ਉੱਥੇ ਦੂਸਰੇ ਨੰਬਰ ਤੇ ਅਕਾਲੀ ਦਲ ਤੇ ਭਾਈ ਮਨਦੀਪ ਸਿੰਘ, ਜਿਹੜੇ ਅੰਮ੍ਰਿਤਪਾਲ ਖਾਲਸਾ ਦੀ ਪਾਰਟੀ ਦੇ ਉਮੀਦਵਾਰ ਨੇ, ਜਿਨ੍ਹਾਂ ਨੇ ਪਹਿਲੀ ਵਾਰ ਇਸ ਉਪ ਚੋਣ ਵਿੱਚ ਹਿੱਸਾ ਲਿਆ, ਉਹਨਾਂ ਦਾ ਵੀ ਇਸ ਸੀਟ ਦੇ ਉੱਪਰ ਪੂਰੀ ਤਰ੍ਹਾਂ ਮਜ਼ਬੂਤ ਜਿਹੜਾ ਆਧਾਰ ਹੈ। ਸ਼ਹਿਰੀ ਵੋਟ ਜੋ Tarantaran ਦੀ ਏ, ਉੱਥੇ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਉਹ ਵੋਟ ਦੇ ਵਿੱਚ ਵੱਧ ਵੋਟ ਮਿਲੀ ਏ ਤੇ ਪੇਂਡੂ ਖੇਤਰ ਦੇ ਵਿੱਚ ਮਨਦੀਪ ਸਿੰਘ ਨੂੰ ਵੋਟ ਜਿਹੜੀ ਇਹ ਵੱਧ ਮਿਲੀ ਨਜ਼ਰ ਆ ਰਹੀ ਏ। ਪੇਂਡੂ ਖੇਤਰ ਦੇ ਵਿੱਚ ਜਦੋਂ VOTING ਹੋਈ 3 ਵਜੇ ਤੱਕ ਇਹ VOTING ਜਿਹੜੀ ਹੈ ਸਿਰਫ 48% ਵੋਟ ਸੀਗੀ, ਲੇਕਿਨ ਜਦੋਂ ਹੀ 2 ਘੰਟੇ ਬਾਅਦ ਵਿੱਚ VOTING ਹੋਈ 60% ਤੱਕ ਵੋਟ ਪਹੁੰਚ ਗਈ ਔਰ ਪਿੰਡਾਂ ਦੇ ਜੋ VOTING ਕੇਂਦਰ ਸੀ ਉੱਥੇ ਲਾਈਨਾਂ ਲੱਗ ਗਈਆਂ, ਲੋਕਾਂ ਵਿੱਚ ਭਾਰੀ ਉਤਸ਼ਾਹ ਵੇਖਿਆ ਗਿਆ। ਸੋ Tarantaran ਦੀ ਜਿਮਨੀ ਚੋਣ ਦੇ ਵਿੱਚ ਭਾਈ ਮਨਦੀਪ ਸਿੰਘ ਵੀ ਜੋ ਪੂਰੇ ਮੁਕਾਬਲੇ ਦੇ ਵਿੱਚ ਭਾਈ ਮਨਦੀਪ ਸਿੰਘ ਤੇ ਆਮ ਆਦਮੀ ਪਾਰਟੀ ਦੇ ਵਿੱਚ ਬਹੁਤ ਖਿੱਚਵਾਂ ਮੁਕਾਬਲਾ ਬਣਿਆ ਹੋਇਆ ਹੈ। ਉੱਥੇ ਕਾਂਗਰਸ ਪਾਰਟੀ ਜਿਹੜੀ ਉਹ ਪਛੜ ਕੇ ਰਹਿ ਗਈ ਏ। ਜਿਵੇਂ ਹੀ ਕਾਂਗਰਸ ਪਾਰਟੀ ਨੇ ਪਹਿਲਾਂ ਥੋੜ੍ਹਾ ਜਿਹਾ ਆਪਣਾ ਆਧਾਰ ਮਜ਼ਬੂਤ ਕੀਤਾ, ਪਰ ਰਾਜਾ ਵੜਿੰਗ ਨੇ ਜਦੋਂ ਕੁਝ ਅਜਿਹੇ ਬਿਆਨ ਦਿੱਤੇ, ਉਸ ਤੋਂ ਬਾਅਦ ਕਾਂਗਰਸ ਪਾਰਟੀ ਜਿਹੜੀ ਇਹ ਪਛੜਦੀ ਨਜ਼ਰ ਆਈ ਔਰ ਕਾਂਗਰਸ ਪਾਰਟੀ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਆ ਕੇ ਆਪਣੇ ਪੂਰੀ ਲੀਡਰਸ਼ਿਪ ਨੂੰ Tarantaran ਦੇ ਵਿੱਚ ਉਤਾਰ ਦਿੱਤਾ। ਪਰ ਕਾਂਗਰਸ ਆਪਣੇ ਉਹਨਾਂ ਬਿਆਨਾਂ ਦੇ ਕਰਕੇ ਹੀ, ਜੋ ਕਾਂਗਰਸ ਦੇ ਵਿੱਚ ਰਾਜਾ ਵੜਿੰਗ ਨੇ ਬਿਆਨ ਦਿੱਤਾ ਕਿ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੀ ਜਾਤ ਉੱਤੇ ਟਿੱਪਣੀ ਕੀਤੀ, ਉਹਨਾਂ ਦੇ ਰੰਗ ਉੱਤੇ ਟਿੱਪਣੀ ਕੀਤੀ, ਤਾਂ ਦਲਿਤ ਭਾਈਚਾਰੇ ਦੇ ਵਿੱਚ ਰੋਸ ਦੇਖਿਆ ਗਿਆ। ਦਲਿਤ ਭਾਈਚਾਰੇ ਨੇ ਜੋ Tarantaran ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਦਾ ਪ੍ਰਭਾਵ ਹੈ, ਉਹਨਾਂ ਨੇ ਰਾਜਾ ਵੜਿੰਗ ਦੀ ਇਸ ਟਿੱਪਣੀ ਨੂੰ ਲੈ ਕੇ ਰਾਜਾ ਵੜਿੰਗ ਦਾ ਵਿਰੋਧ ਵੀ ਕੀਤਾ ਔਰ ਕਾਂਗਰਸ ਪਾਰਟੀ ਨੂੰ ਨਕਾਰ ਦਿੱਤਾ, ਜਿਸ ਦੇ ਲਈ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜਾਪ ਰਿਹਾ ਹੈ। ਔਰ Tarantaran ਜਿਮਨੀ ਚੋਣ ਦੇ ਵਿੱਚ ਜੋ ਬੀਜੇਪੀ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ, ਬੀਜੇਪੀ ਦੇ ਬਹੁਤ ਸਾਰੇ ਲੀਡਰ, ਰੇਲ ਰਾਜ ਮੰਤਰੀ ਰਵਨੀਤ ਬਿੱਟੂ, ਹੋਰ ਸੀਨੀਅਰ ਲੀਡਰ ਨੇ ਲਗਾਤਾਰ ਚੋਣ ਪ੍ਰਚਾਰ ਕਰਦੇ ਰਹੇ। ਬੀਜੇਪੀ ਨੇ ਟਿਕਟ ਵੀ ਇੱਕ ਜੱਟ ਸਿੱਖ ਪਰਿਵਾਰ ਨੂੰ ਦਿੱਤੀ ਸੀ, ਜਦੋਂ ਕਿ ਜੱਟ ਸਿੱਖ ਪਰਿਵਾਰ ਪੇਂਡੂ ਖੇਤਰ ਦੇ ਵਿੱਚ ਉਹਦਾ ਚੰਗਾ ਆਧਾਰ ਰਿਹਾ ਔਰ ਬੀਜੇਪੀ ਨੇ ਵੀ ਆਪਣਾ ਜਿਹੜਾ ਵੋਟ ਫੀਸਦੀ ਵਿੱਚ ਵਾਧਾ ਕੀਤਾ ਹੋਣਾ। ਜੋ ਹੁਣ 14 ਤਰੀਕ ਨੂੰ ਜਿਹੜਾ ਕਿ ਇਹ ਨਤੀਜੇ ਆਉਣੇ ਨੇ, ਪਹਿਲੇ ਨੰਬਰ ਤੇ ਜੋ ਅੱਜ ਆਮ ਆਦਮੀ ਪਾਰਟੀ ਨੂੰ ਐਗਜ਼ਿਟ ਪੋਲ ਦਰਸਾ ਰਹੇ ਨੇ, ਦੂਸਰੇ ਨੰਬਰ ਤੇ ਭਾਈ ਮਨਦੀਪ ਸਿੰਘ, ਤੀਸਰੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਜ਼ਰ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਜਿਵੇਂ ਹੀ ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਭਾਵੇਂ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ ਸੀ, ਪਰ ਇਸ ਜਿਮਨੀ ਚੋਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਤੇ ਹਰਸਿਮਰਤ ਕੌਰ ਬਾਦਲ ਨੇ ਡੇਰੇ ਲਾਈ ਰੱਖੇ ਔਰ ਉੱਥੇ ਹੀ ਉਹਨਾਂ ਨੇ ਇੱਕ ਜੋ ਧਰਮੀ ਫੌਜੀ ਦੇ ਨਾਂ ਦੇ ਉੱਪਰ ਇਹ ਵੋਟ ਮੰਗੀ, ਧਰਮੀ ਫੌਜੀ ਨੂੰ ਟਿਕਟ ਦਿੱਤੀ, ਜਿਸ ਦੇ ਲਈ ਬਹੁਤ ਜ਼ਿਆਦਾ ਜਿਹੜੇ ਤੰਜ ਵੀ ਕੱਸੇ ਗਏ। ਉਹ ਧਰਮੀ ਫੌਜੀ ਦਾ ਪਰਿਵਾਰ, ਉਸ ਦੀ ਜਿਹੜੀ ਕੁੜੀ ਹੈ, ਜਿਹੜੀ ਉਸਦੀ ਲੜਕੀ, ਉਹ ਬਹੁਤ ਜ਼ਿਆਦਾ ਐਕਟਿਵ ਰਹੀ, ਜਿਨ੍ਹਾਂ ਨੇ ਪੂਰੇ ਮੀਡੀਆ ਦੇ ਵਿੱਚ ਔਰ Tarantaran ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਜਿਹੜਾ ਪਛਾੜ ਕੇ ਰੱਖ ਦਿੱਤਾ। ਸੋ Tarantaran ਦੀ ਜਿਮਨੀ ਚੋਣ ਦੇ ਵਿੱਚ ਜੋ ਇਹ ਐਗਜ਼ਿਟ ਪੋਲ ਜਿਨ੍ਹਾਂ ਨੇ ਸਾਰੇ ਸਮੀਕਰਨ ਬਦਲ ਦਿੱਤੇ ਨੇ, ਜੇਕਰ ਅਕਾਲੀ ਦਲ ਨੇ ਵੋਟ ਵੱਧ ਪ੍ਰਾਪਤ ਕਰ ਲਈ ਪਿੰਡਾਂ ਦੇ ਵਿੱਚੋਂ, ਤਾਂ ਫਿਰ ਆਮ ਆਦਮੀ ਪਾਰਟੀ ਨੂੰ ਇਹ ਸੀਟ ਜਿਹੜੀ ਜਾਂਦੀ ਨਜ਼ਰ ਆਉਂਦੀ ਏ। ਜੇਕਰ ਅਕਾਲੀ ਦਲ ਦੀ ਵੋਟ ਜਿੰਨੀ ਘੱਟ ਪੋਲ ਹੋਈ ਤਾਂ ਫਿਰ ਮਨਦੀਪ ਸਿੰਘ ਜਿਹੜਾ ਕਿ ਉਹ ਜਿੱਤ ਦਰਜ ਕਰ ਸਕਦੇ ਨੇ। ਅਕਾਲੀ ਦਲ ਦੇ ਉੱਪਰ ਦੋਨੋਂ ਪਾਰਟੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਅਕਾਲੀ ਦਲ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਵੋਟ ਜਿਹੜੀ ਲਵੇ ਤਾਂ ਕਿ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਸਕੇ। ਪਰ ਦੂਸਰੇ ਪਾਸੇ ਭਾਈ ਮਨਦੀਪ ਸਿੰਘ ਹੋਰੀ ਵੀ ਇਹ ਗੱਲ ਜਿਹੜੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਅਕਾਲੀ ਦਲ ਬਾਦਲ ਵੱਲੋਂ ਜਿਹੜੀ ਵੋਟ ਲਈ ਜਾਵੇਗੀ, ਉਹ ਵੋਟ ਦੇ ਜ਼ਰੀਏ ਸਾਡੀ ਜਿੱਤ ਦਰਜ ਹੋਵੇਗੀ। ਸੋ ਅਕਾਲੀ ਦਲ ਬਾਦਲ ਦੋਨਾਂ ਦੇ ਵਿੱਚ ਕੜੀ ਦਾ ਕੰਮ ਕਰ ਰਿਹਾ ਹੈ। ਜੇਕਰ ਅਕਾਲੀ ਦਲ ਬਾਦਲ ਆਪਣੀ ਵੋਟ ਜਿੰਨੀ ਵੱਧ ਕੱਢਦਾ ਹੈ, ਉਨੇ ਹੀ ਦੂਸਰੀ ਪਾਰਟੀ ਨੂੰ ਫਾਇਦਾ ਹੋਵੇਗਾ। ਸੋ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਆ ਰਹੀ ਹੈ ਔਰ ਦੂਜੇ ਨੰਬਰ ਤੇ ਭਾਈ ਮਨਦੀਪ ਸਿੰਘ ਨਜ਼ਰ ਆ ਰਹੇ ਨੇ।